ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਅੱਜ ਜੋ ਆਪਾਂ ਸ਼ਬਦ ਸਿੱਖਣ ਜਾ ਰਹੇ ਹਾਂ, ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਖਾਲਸਾ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਬੜੇ ਸਤਿਕਾਰਯੋਗ ਕੀਰਤਨੀ ਹਨ। ਉਹਨਾਂ ਵੱਲੋਂ ਗਾਇਨ ਕੀਤਾ ਸ਼ਬਦ Gursikha ke mann bhavndi ਗੁਰ ਸਤਿਗੁਰ ਕੀ ਵਡਿਆਈ। ਕਿਸੇ ਵੀ ਗੁਰੂ ਸਾਹਿਬ ਜੀ ਦੀ ਆਗਮਨ ਪੁਰਬ ਤੇ ਆਪ ਜੀ ਇਹ ਸ਼ਬਦ ਗਾਇਨ ਕਰ ਸਕਦੇ ਹੋ। ਸੋ ਆਓ, ਬੜੀ ਹੀ ਪਿਆਰੀ ਬੰਦਿਸ਼ ਹੈ ਚਲੰਤ ਕੈਰਵੇ ਦੇ ਵਿੱਚ, ਔਰ ਇੱਕ ਇੱਕ ਟੱਚ ਤੁਹਾਨੂੰ ਹੌਲੀ ਹੌਲੀ ਸਮਝਾਇਆ ਜਾਵੇਗਾ। ਬੜੀ ਪਿਆਰੀ ਬੰਦਿਸ਼ ਹੈ। ਆਓ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਦੂਸਰੇ ਕਾਲੇ ਤੋਂ ਜੀ ਪਹਿਲਾਂ ਗਾਇਨ ਕਰਦੇ ਹਾਂ, ਉਪਰੰਤ ਸਿੱਖਾਂਗੇ। ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਹਰਿ ਰਾਖੋ ਪੈਜ ਸਤਿਗੁਰ ਕੀ, ਹਰਿ ਰਾਖੋ ਪੈਜ ਸਤਿਗੁਰ ਕੀ, ਨਿਤ ਚੜੈ ਸਵਾਈ, ਨਿਤ ਚੜੈ ਸਵਾਈ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਗੁਰ ਕੀ ਵਡਿਆਈ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ, ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ, ਪਾਰ ਬ੍ਰਹਮ ਚਟਾਈ, ਪਾਰ ਬ੍ਰਹਮ ਚਟਾਈ। ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਗੁਰ ਸਤਿਗੁਰ ਤਾਣ ਦੀਬਾਣ ਹਰ, ਗੁਰ ਸਤਿਗੁਰ ਤਾਣ ਦੀਬਾਣ ਹਰ, ਤਿਨ ਸਭ ਵਾਣ ਨਿਭਾਈ, ਤਿਨ ਸਭ ਵਾਣ ਨਿਭਾਈ। ਜਿਨ ਡਿਠਾ ਮੇਰਾ ਸਤਿਗੁਰ ਭਾਉ ਕਰ, ਜਿਨ ਡਿਠਾ ਮੇਰਾ ਸਤਿਗੁਰ ਭਾਉ ਕਰ, ਤਿਨ ਕੇ ਸਭ ਪਾਪ ਗਵਾਈ, ਤਿਨ ਕੇ ਸਭ ਪਾਪ ਗਵਾਈ। ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ।
ਹਰ ਦਰਗਹ ਤੇ ਮੁਖ ਉਜਲੇ, ਹਰ ਦਰਗਹ ਤੇ ਮੁਖ ਉਜਲੇ, ਬਹੁ ਸੋਭਾ ਪਾਈ, ਬਹੁ ਸੋਭਾ ਪਾਈ। ਜਨ ਨਾਨਕ ਮੰਗੈ ਧੂੜ ਤਿਨ, ਜਨ ਨਾਨਕ ਮੰਗੈ ਧੂੜ ਤਿਨ, ਜੋ ਗੁਰ ਕੇ ਸਿੱਖ ਮੇਰੇ ਭਾਈ, ਜੋ ਗੁਰ ਕੇ ਸਿੱਖ ਮੇਰੇ ਭਾਈ। ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਗੁਰ ਸਤਿਗੁਰ ਕੀ ਵਡਿਆਈ, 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 ਗੁਰ ਸਤਿਗੁਰ ਕੀ ਵਡਿਆਈ। ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ। ਸੋ ਆਓ ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ, ਦੂਸਰੇ ਕਾਲੇ ਤੋਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਦੇਖੋ ਜੀ, ਗੁਰ ਸਿੱਖਾਂ ਗੁਰ ਸਿੱਖਾਂ ਕੈ ਹੈ। ਦੇਖੋ ਜਦੋਂ ਆਕਾਰ ਵਿੱਚ ਲੈ ਕੇ ਜਾਣਾ ਤੇ ਕੈ ਇੱਥੇ ਪੂਰਾ ਹੋਣਾ। ਗੁਰ ਸਿੱਖਾਂ ਗੁਰ ਸਿੱਖਾਂ ਗੁਰ ਸਿੱਖਾਂ, ਗੁਰ ਇੱਥੇ ਪੂਰਾ, ਗੁਰ ਸਿੱਖਾਂ ਕੈ ਹੈ ਹੈ, ਗੁਰ ਸਿੱਖਾਂ ਕੈ ਮਨ ਭਾਵਦੀ, ਮਨ ਭਾਵਦੀ। ਪੀਸ। ਗੁਰ ਸਤਿਗੁਰ ਕੀ ਵਡਿਆਈ। ਹੁਣ ਜਦੋਂ ਦੂਜੀ ਵਾਰੀ ਕਹਿਣਾ, ਪਹਿਲੀ ਵਾਰੀ ਦੇਖ ਲਓ ਦੁਬਾਰਾ। ਗੁਰ ਸਿੱਖਾਂ ਕੈ ਹੈ ਮਨ ਭਾਵਦੀ। ਪੀਸ। ਗੁਰ ਸਤ ਗੁਰ ਸਤਿਗੁਰ ਕੀ, ਗੁਰ ਸਤਿਗੁਰ ਕੀ ਈ ਈ ਵਡਿਆਈ। ਜੇ ਆਪ ਜੀ ਇੱਦਾਂ ਹੀ ਲਗਾਓਗੇ ਜਿਵੇਂ ਆਕਾਰ ਵਿੱਚ ਲਾ ਰਹੇ ਹੋ, ਫਿਰ ਬਹੁਤ ਸੋਹਣਾ ਮਾਹੌਲ ਬਣੇਗਾ। ਈ ਈ ਇਹ ਆਕਾਰ ਈ ਵਡਿਆਈ, ਇੱਥੇ ਰੁਕਣਾ। ਗੁਰ ਸਿੱਖਾਂ ਕੈ, ਹੁਣ ਜਦੋਂ ਦੂਜੀ ਵਾਰੀ ਕਹਿਣਾ, ਗੁਰ ਸਿੱਖਾਂ ਕੈ ਹੈ ਮਨ ਭਾਵਦੀ। ਪੀਸ। ਇਹ ਕਿਸੇ ਟਿਊਟੋਰੀਅਲ ਵਿੱਚ ਨਹੀਂ ਦੱਸਿਆ। ਦੂਸਰਾ ਜਿਹੜਾ ਆਪਾਂ ਗੁਰ ਸਿੱਖਾਂ, ਇੱਕ ਵਾਰੀ ਕਹਿ ਨਾ ਆਪਾਂ, ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਈ ਵਡਿਆਈ। ਹੁਣ ਦੂਜੀ ਵਾਰੀ ਕਿੱਡਾ ਸੋਹਣਾ ਵੇਖੋ, ਗੁਰ ਸਿੱਖਾਂ ਕੈ ਹੈ ਮਨ ਭਾਵਦੀ, ਗੁਰ ਸਿੱਖਾਂ ਕੈ ਹੈ ਮਨ ਭਾਵਦੀ, ਗੁਰ ਸਤਿਗੁਰ ਕੀ ਈ ਵਡਿਆਈ। ਪਹਿਲਾ ਸਟੈਪ ਤਾਂ ਸਾਰਿਆਂ ਨੇ ਦੱਸਿਆ ਹੋਣਾ, ਪਰ ਦੂਸਰਾ ਸਟੈਪ ਬਹੁਤ ਘੱਟ ਦੱਸਿਆ ਹੁੰਦਾ। ਸੋ ਦੋ ਵਾਰੀ ਬੜੀ ਸੁੰਦਰਤਾ ਬਣਦੀ ਹੈ। ਦੂਸਰੀ ਵਾਰੀ ਇੱਥੋਂ ਉੱਪਰ ਆਉਣਾ। ਹੁਣ ਅੱਗੇ, ਗੁਰ ਸਤਿਗੁਰ ਕੀ ਵਡਿਆਈ, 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 ਗੁਰ ਸਤਿਗੁਰ ਕੀ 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 ਵਡਿਆਈ। ਦੁਬਾਰਾ ਦੇਖ ਲਓ।
ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਕੀ ਵਡਿਆਈ
ਆਈ। ਜਦੋਂ ਨੀਵਾਂ ਹੋਣਾ,
ਗੁਰ ਸਿੱਖਾਂ ਕੇ।
ਫਿਰ ਦੁਬਾਰਾ ਉੱਦਾਂ ਹੀ। ਆਓ ਹੁਣ ਅੰਤਰਾ ਸਿੱਖੀਏ।
ਹਰਿ ਰਾਖੋ ਪੈਜ, ਹਰਿ ਰਾਮ ਹਰਿ ਰਾਖੋ ਪੈਜ, ਸਤ ਗੁਰ ਕੀ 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 ਕੀ।
ਦੁਬਾਰਾ ਦੇਖੋ।
ਹਰਿ ਰਾਮ ਹਰਿ ਰਾਖੋ ਪੈਜ ਪੈਜ, ਸਤਿਗੁਰ ਕੀ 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 ਨਿਤ ਚੜੈ ਸਵਾਈ, ਨਿਤ ਚੜੈ ਸਵਾਈ। ਗੁਰ ਸਿੱਖਾਂ।
ਇੱਕ ਹੋਰ ਅੰਤਰਾ ਦੇਖ ਲਓ।
ਗੁਰ ਸਤਿਗੁਰ ਕੈ ਮਨ ਪਾਰ ਬ੍ਰਹਮ ਹੈ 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 ਹੈ, ਪਾਰ ਬ੍ਰਹਮ ਛਡਾਈ, ਪਾਰ ਬ੍ਰਹਮ ਛਡਾਈ।
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੋ।
ਗੁਰ ਸਿੱਖਾਂ ਕੈ ਮਨ ਭਾਵਦੀ, ਗੁਰ ਸਿੱਖਾਂ ਕੈ ਮਨ ਭਾਵਦੀ।
ਦੁਬਾਰਾ ਦੇਖੋ।
Gursikha ke mann ਐ ਮਨ ਭਾਵਦੀ।
ਪੀਸ।
ਗੁਰ ਸਤਿਗੁਰ ਕੀ ਵਡਿਆਈ, ਗੁਰ ਸਿੱਖਾਂ ਕੈ ਹੈ ਮਨ ਭਾਵਦੀ। ਗੁਰ ਸਤਿਗੁਰ ਕੀ ਵਡਿਆਈ।
ਹੁਣ ਜੇ ਦੂਜੀ ਵਾਰੀ ਇੱਕ ਹੋਰ ਬਹੁਤ ਸੋਹਣੇ ਤਰੀਕੇ ਨਾਲ ਕਹਿਣਾ ਤਾਂ ਐਵੇਂ ਕਹਿ ਸਕਦੇ।
Gursikha ke mann bhavndi, ਐ ਮਨ ਭਾਵਦੀ।
ਇਹ ਸਟੈਪ ਬਹੁਤ ਘੱਟ ਸਿਖਾਇਆ ਯੂਟਿਊਬਰਸ ਨੇ।
ਗੁਰ ਸਤਿਗੁਰ ਕੀ ਵਡਿਆਈ।
ਤੇ ਜਿਹੜੇ ਮੇਰੇ ਵੀਰ YouTube ਤੇ ਟਿਊਟੋਰੀਅਲ ਪਾਉਂਦੇ ਨੇ, ਦੂਜਾ ਸਟੈਪ ਬਹੁਤ ਘੱਟ ਦੱਸਿਆ ਹੋਇਆ।
ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਵਡਿਆਈ, ਗੁਰ ਸਤਿਗੁਰ ਕੀ ਵਡਿਆਈ, ਵਡਿਆਈ।
ਫਿਰ ਗੁਰਸਿੱਖਾਂ ਕੈ ਮਨ ਭਾਵਦੀ ਹੋ ਗਈ। ਹੁਣ ਆਓ ਅੰਤਰਾ ਕਰਦੇ ਹਾਂ।
ਹਰਿ ਰਾਖੋ ਪੈ ਪੈਜ, ਹਰਿ ਰਾਖੋ ਪੈਜ ਸਤਿਗੁਰ ਕੀ, ਹਰਿ ਰਾਖੋ ਪੈਜ ਸਤਿਗੁਰ ਕੀ, ਨਿਤ ਚੜੈ ਨਿਤ ਚੜੈ ਸਵਾਈ, ਨਿਤ ਚੜੈ ਸਵਾਈ।
ਨੀਵਾਂ
ਸਵਾਈ ਗੁਰ ਸਿੱਖਾਂ ਕੈ।
ਫਿਰ ਉੱਦਾਂ ਹੀ। ਸੋ ਸੌਖੇ ਤੋਂ ਸੌਖੇ ਤਰੀਕੇ ਨਾਲ ਆਪ ਜੀ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਿਖਾਇਆ ਜਾ ਸਕੇ। ਔਰ ਚੈਨਲ ਤੇ ਕਮੈਂਟ ਜ਼ਰੂਰ ਕਰਿਆ ਕਰੋ ਸੁਣਨ ਤੋਂ ਬਾਅਦ, ਕਿਉਂਕਿ ਸਾਨੂੰ ਫਿਰ ਆਪ ਜੀ ਦੀ ਫੀਡਬੈਕ ਦਾ ਪਤਾ ਲੱਗਦਾ ਹੈ ਕਿ ਕਿੱਦਾਂ। ਵੈਸੇ ਤੇ ਸਿੰਗਲ ਜਦੋਂ ਫਿੰਗਰ ਆਪਾਂ ਯੂਜ਼ ਕਰਦੇ ਹਾਂ ਨਾ, ਤੇ ਕਈ ਵਾਰੀ ਸੁਰ ਦਾ ਭੁਲੇਖਾ ਲੱਗ ਜਾਂਦਾ, ਕਿਉਂਕਿ ਜਦੋਂ ਆਪਣਾ ਹੱਥ ਖਿਲ ਰਿਹਾ ਹੁੰਦਾ ਸੁਰਾਂ ਦਾ ਉਸੇ ਵਕਤ ਪਤਾ ਲੱਗਦਾ ਰਹਿੰਦਾ ਹੈ ਕਿਹੜੀ ਕਿਹੜੀ ਸੁਰ ਟੱਚ ਕਰਨੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਔਰ ਆਪ ਜੀ ਦੀ ਸੁਜੈਸ਼ਨ ਹੋਰ ਵੀ ਕਮੈਂਟਸ ਜੋ ਵੀ ਆਪ ਜੀ ਦੇ ਆ ਰਹੇ ਹਨ ਪੂਰੇ ਕੀਤੇ ਜਾਣਗੇ, ਪਰ ਸਮੇਂ ਦੇ ਮੁਤਾਬਕ, ਕਿਉਂਕਿ ਆਗਮਨ ਪੁਰਬ ਆ ਰਿਹਾ ਗੁਰੂ ਸਾਹਿਬ ਜੀ ਦਾ, ਸੱਤਵੇਂ ਪਾਤਸ਼ਾਹ ਜੀ ਦਾ, ਇਸੇ ਕਰਕੇ ਸ਼ਬਦ ਸਿਖਾਇਆ ਗਿਆ ਹੈ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।